ਬਾਣੀ ਦੇ ਨਾਲ ਜੁੜੀਏ, ਕਿਉਂਕਿ ਜਿਹਨੇ ਸਾਨੂੰ ਇਸ ਭਵਸਾਗਰ ਤੋਂ ਪਾਰ ਕਰਨਾ ਹੈ। ਮੈਂ ਅੱਗੇ ਕਈ ਵਾਰ ਬੇਨਤੀ ਕੀਤੀ ਕਿ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਉਹ ਖਜ਼ਾਨਾ ਨੇ ਜਿਹੜਾ ਖਜ਼ਾਨਾ ਸਾਨੂੰ ਕਿਧਰੇ ਮਿਲਦਾ ਨਹੀਂ। 35 ਮਹਾਂਪੁਰਖਾਂ ਦੀ ਗੁਰਬਾਣੀ ਹੈ। ਇੱਕ ਵਾਰ ਸੀਸ ਝੁਕਾਉਣ ਦੇ ਨਾਲ ਗੁਰਮੁਖੋ 35 ਮਹਾਂਪੁਰਖਾਂ ਨੂੰ ਮੱਥਾ ਟੇਕਦਾ ਹੈ। ਤੇ ਜਿਸ ਕੌਮ ਤੇ, ਜਿਹੜੇ ਸਿੱਖ ਤੇ, ਰੱਬ ਦੇ ਪਿਆਰੇ ਦੇ ਸਿਰ ਤੇ 35 ਮਹਾਂਪੁਰਖਾਂ ਦਾ ਹੱਥ ਹੋਵੇ, ਉਸ ਦਾ ਇਸ ਸੰਸਾਰ ਦੇ ਵਿੱਚ ਕੋਈ ਵੀ ਕੁਝ ਵਿਗਾੜ ਨਹੀਂ ਸਕਦਾ। ਹੁਣ 35 ਮਹਾਂਪੁਰਖ ਕਿਹੜੇ ਕਿਹੜੇ ਨੇ? ਗੁਰਮੁਖੋ ਨੋਟ ਕਰਿਓ, 15 ਭਗਤ ਤੇ 11 ਭੱਟ, ਤਿੰਨ ਗੁਰਸਿੱਖ ਤੇ 6 ਗੁਰੂ ਸਾਹਿਬਾਨ। ਪਹਿਲੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਤੱਕ ਤੇ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਗੁਰਬਾਣੀ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਸੁਸ਼ੋਭਿਤ ਹੈ। 31 ਰਾਗਾਂ ਅੰਦਰ 1430 ਅੰਗ, ਭੱਟਾਂ ਦੇ ਸਵਈਏ 123। ਇਹ ਸਾਨੂੰ ਕੌਣ ਦੱਸੇਗਾ? ਸਾਨੂੰ ਕੌਣ ਸਮਝਾਏਗਾ? ਮੈਂ ਦੇਖ ਰਿਹਾ ਉਮਰਾਂ ਲੰਘ ਗਈਆਂ, 20 ਸਾਲ ਹੋ ਗਈ, 50 ਸਾਲ ਹੋ ਗਈ, 100 ਸਾਲ ਹੋ ਗਈ, ਇਸ ਸੰਸਾਰ ਤੇ ਰਹਿ ਕੇ ਚਲੇ ਗਏ, ਪਰ ਸਾਨੂੰ ਇੱਕ ਵੀ ਸ਼ਬਦ ਗੁਰਬਾਣੀ ਦਾ ਚੇਤੇ ਨਹੀਂ। ਅਸੀਂ ਕਈ ਵਾਰ ਜਦੋਂ ਸ਼ਾਮ ਨੂੰ ਸੁਖਾਸਨ ਕਰੀਏ ਨਾ, ਅਸੀਂ ਸ਼ਬਦ ਪੜ੍ਹਦੇ ਆ, ਜਿੱਥੇ ਜਾਏ ਤਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਗਾ ਰਾਮ ਰਾਜੇ। ਇਹ ਸ਼ਬਦ ਵੀ ਕਈਆਂ ਸੰਗਤਾਂ ਨੂੰ ਨਹੀਂ ਆਉਂਦੇ।